ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਦੋ ਸੌ ਪੰਜਾਹ ਗਜ ਦੀ ਕੋਠੀ ਹੈ, ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਬਹੁਤ ਹੀ ਸੋਹਣੀ ਕੋਠੀ ਬਣੀ ਹੈ, ਬਹੁਤ ਹੀ ਸੋਹਣਾ ਕੰਮ ਹੋਇਆ ਵੀ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਕਰਨੀ ਤਾਂ ਤੁਸੀਂ ਵੈਸੇ ਹੈ ਨਹੀਂ ਗੀ, ਚਲੋ ਸਾਡਾ ਕਹਿਣਾ ਫਰਜ਼ ਹੈ। ਤੇ ਅੱਜ ਦੀ ਜਿਹੜੀ ਕੋਠੀ ਹੈਗੀ ਹੈ ਦੋ ਸੌ ਪੰਜਾਹ ਗਜ ਦੇ ਵਿੱਚ ਆਪਾਂ ਦੇਖ ਰਹੇ ਹਾਂ। ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ ਔਰ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਹੈ। ਮੁਲਤਾਨੀਆਂ ਰੋਡ ਹੈ ਜੀ, ਦੋ ਸੌ ਪੰਜਾਹ ਗਜ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਇਸ ਕੋਠੀ ਦੀ ਜੇਕਰ ਤੁਸੀਂ ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਜੋ ਡਿਸਪਲੇ ਤੇ ਨੰਬਰ ਦੇਖ ਰਹੇ ਆ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਗੱਲ ਕਰਦੇ ਹਾਂ ਇਸ ਕੋਠੀ ਦੀ ਤਾਂ ਪੂਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਜਿਹੜਾ ਹੋਇਆ ਵੀ ਹੈ, ਜੋ ਫਰਸ਼ ਲੱਗਿਆ ਹੋਇਆ ਉਹ ਪੱਥਰ ਦਾ, ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ, ਰੰਗ ਰੋਗਨ ਔਰ ਜਿੰਨਾ ਵੀ ਕੰਮ ਹੋਇਆ ਇਸ ਕੋਠੀ ਦਾ ਬਹੁਤ ਹੀ ਸੋਹਣਾ ਹੋਇਆ। ਫਰਨੀਚਰ ਇਸ ਕੋਠੀ ਦੀ ਕੀਮਤ ਦੇ ਵਿੱਚ ਹੀ ਹੈ, ਬੈੱਡ ਬੁੱਡ ਜੋ ਵੀ ਕਾਬੜ ਆ, ਆਪਾਂ ਰਸੋਈ ਦੇਖ ਰਹੇ ਹਾਂ ਤਾਂ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ। ਦੋ ਸੌ ਪੰਜਾਹ ਗਜ ਦੇ ਵਿੱਚ ਨੱਬੇ ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਭੰਗੂ ਪ੍ਪੋਰਟੀ ਚੈਨਲ ਤੁਹਾਡੇ ਵਾਸਤੇ ਅਕਸਰ ਹੀ ਕੋਠੀਆਂ ਦੀਆਂ ਵੀਡੀਓ, ਜ਼ਮੀਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਸੋ ਘਰ, ਜ਼ਮੀਨ, ਦੁਕਾਨ ਵੇਚਣ ਲਈ ਤੁਸੀਂ ਭੰਗੂ ਪ੍ਪੋਰਟੀ ਬਠਿੰਡਾ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਜਿਹੜਾ ਡਿਸਪਲੇ ਦੇ ਉੱਤੇ ਮੈਂਸ਼ਨ ਕੀਤਾ ਹੋਇਆ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਕਬਰਡ ਤੁਸੀਂ ਦੇਖ ਰਹੇ ਹੋ ਬਣੇ ਹੋਏ ਆ ਵਿਦ ਫਰਨੀਚਰ। ਇਹਦੀ ਡਿਮਾਂਡ ਜਿਹੜੀ ਨੱਬੇ ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਅਟੈਚ ਜਿਹੜੇ ਆ ਵਾਸ਼ਰੂਮ ਆ, ਬਹੁਤ ਹੀ ਸੋਹਣਾ ਐਲੀਵੇਸ਼ਨ ਹੈ ਇਸ ਕੋਠੀ ਦਾ, ਬਹੁਤ ਹੀ ਸੋਹਣਾ ਡਿਜ਼ਾਈਨ ਦੇ ਨਾਲ ਇਹ ਕੋਠੀ ਬਣੀ ਹੋਈ ਆ, ਕੰਮਕਾਰ ਸੋਹਣਾ ਹੋਇਆ ਇਸ ਕੋਠੀ ਦਾ। ਸੋ ਸਾਰੀ ਕੋਠੀ ਦੇ ਵਿੱਚ ਡਾਊਨ ਸੀਲਿੰਗ, ਪੱਥਰ ਦਾ ਕੰਮ, ਡੋਰ ਵਿੰਡੋ ਦੀ ਗੱਲ ਕਰੀਏ ਰੋਸ਼ਨੀਦਾਰ, ਹਵਾਦਾਰ ਔਰ ਬਹੁਤ ਹੀ ਸੋਹਣੇ ਕਲਰ ਦੇ ਨਾਲ ਜਿਹੜੀ ਹੈ ਕੋਠੀ ਸਜਾਈ ਹੋਈ ਹੈ। ਸੋ ਬੈਕ ਸਾਈਡ ਤੇ ਇਹ ਜਾਲ ਹੈਗਾ ਔਰ ਟਾਇਲਸ ਦਾ ਕੰਮ ਵੀ ਜਿਹੜਾ ਸਾਈਡ ਤੇ ਹੋਇਆ ਵੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਜੇਕਰ ਫਸਟ ਫਲੋਰ ਦੀ ਆਪਾਂ ਗੱਲ ਕਰੀਏ ਤਾਂ ਉੱਪਰ ਵੀ ਇੱਕ ਜਿਹੜਾ ਬੈੱਡਰੂਮ ਆ ਉਹ ਬਣਿਆ ਹੋਇਆ, ਵਾਸ਼ਰੂਮ ਅਟੈਚ ਹੈਗਾ ਉੱਪਰ ਵੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਸੋ ਦੋ ਸੌ ਪੰਜਾਹ ਗਜ ਦੇ ਵਿੱਚ ਆਪਾਂ ਇਹ ਕੋਠੀ ਜਿਹੜੀ ਆ ਦੇਖ ਰਹੇ ਹਾਂ, ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆ। ਸੋ ਬਹੁਤ ਵਧੀਆ ਕੋਠੀ ਆ, ਬਹੁਤ ਵਧੀਆ ਮੁਹੱਲਾ।
ਸਾਰੀ ਕੋਠੀ ਦੇ ਵਿੱਚ ਜਿਹੜਾ ਮਾਰਬਲ ਦਾ ਕੰਮ ਜਿਹੜਾ ਹੋਇਆ ਵੀ ਆ, ਚਾਹੇ ਉਹ ਡੋਰ ਵਿੰਡੋ ਦੀ ਗੱਲ ਕਰੀਏ। ਤੇ ਆਜੋ ਫਿਰ ਇੱਕ ਝਾਤ ਮਾਰਦੇ ਹਾਂ ਆਪਾਂ ਫਸਟ ਫਲੋਰ ਤੇ। ਸੋ ਸਟੀਲ ਦੀ ਰੈਲਿੰਗ ਲੱਗੀ ਹੋਈ ਹੈ। ਉੱਪਰ ਵੀ ਜਿਹੜਾ ਪੀਓਪੀ ਦਾ ਕੰਮ ਆ ਬਹੁਤ ਸੋਹਣਾ ਹੋਇਆ ਵੀ ਹੈ। ਗੱਲ ਕਰਦੇ ਸੀ ਤਾਂ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ, ਟਾਇਲਸ ਦਾ ਵਰਕ ਨਹੀਂ ਹੋਇਆ, ਪੱਥਰ ਦਾ ਜਿਹੜਾ ਫਰਸ਼ ਆ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ, ਬਹੁਤ ਹੀ ਸੋਹਣੇ ਕੰਮ ਕਾਰ ਦੇ ਨਾਲ ਜਿਹੜੀ ਹੈ ਕੋਠੀ ਬਣੀ ਹੋਈ ਹੈ। ਉਹ ਬਹੁਤ ਹੀ ਸੋਹਣੇ ਕਲਰਸ ਜਿਹੜੇ ਬੈੱਡਰੂਮ ਨੂੰ ਦਿੱਤੇ ਹੋਏ ਆ, ਸਜਾਇਆ ਹੋਇਆ। ਇੱਕ ਬੈੱਡਰੂਮ ਆ, ਨਾਲ ਵਾਸ਼ਰੂਮ ਆ, ਬਾਲਕੋਨੀ ਆ ਔਰ ਪਿੱਛੇ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਉਹ ਛੱਡਿਆ ਹੋਇਆ। ਸੋ ਇਹ ਕਿਚਨ ਜਿਹੜੀ ਆ ਉੱਪਰ ਵੀ ਬਣੀ ਹੋਈ ਹੈ। ਇੱਕ ਲਗਭਗ ਪੋਰਸ਼ਨ ਜਿਹੜਾ ਉੱਪਰ ਬਣਿਆ ਹੋਇਆ, ਉੱਪਰਲੀ ਕਿਚਨ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਨਹੀਂ ਹੋਇਆ। ਸੋ ਆਸੇ-ਪਾਸੇ ਦਾ ਏਰੀਆ, ਆਸੇ-ਪਾਸੇ ਦੀ ਰਿਹਾਇਸ਼ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣੀ ਰਿਹਾਇਸ਼ ਆ, ਬਹੁਤ ਸੋਹਣੀ ਕੋਠੀ ਬਣੀ ਹੋਈ ਆ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।